ਨਾ ਤੁਹਾਡਾ?
ਇਹ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਅ, ਇਹ ਸਿਲੰਡਰ ਲਿਆਂਦੇ ਹੈਗੇ, ਕਿਤੇ ਕਿਵੇਂ ਲਿਆਂਦੇ, ਕਿੱਥੇ?
ਇਹ ਸਿਲੰਡਰ ਜੀ ਵਾਰਦਾਤ ਵਾਲਿਆਂ ਤੋਂ ਜਿਹੜੀ ਅ, ਦਾਨ ਸਿੰਘ ਵਾਲੇ ਹੋਈ ਸੀ ਜੀ, ਉਹਦੇ 'ਚ ਇਹ ਬਰਾਮਦ ਕਰਾਏ ਗਏ ਨੇ ਜੀ। ਅੱਜ ਇਹਨਾਂ ਤੋਂ ਬੰਦੇ ਫੜੇ ਸੀਗੇ ਜੀ।
ਅ, ਕਿੰਨੇ ਸਿਲੰਡਰ ਬਰਾਮਦ ਹੋਏ ਜੀ?
ਇਹ ਚਾਰ ਸਿਲੰਡਰ ਬਰਾਮਦ ਹੋਏ ਜੀ, ਤੇ ਇਹਨਾਂ ਨੇ ਲੁਕੋ ਛੁਪੋ ਕੇ ਰੱਖੇ ਸੀਗੇ।
ਅ, ਦਾਨ ਸਿੰਘ ਵਾਲਾ ਪਿੰਡ 'ਚ ਜਿਹੜਾ ਜੀ ਨੌ ਔਰ ਦਸ ਤਰੀਕ ਦੀ ਦਰਮਿਆਨੀ ਰਾਤ ਨੂੰ ਇੱਕ ਬੜਾ ਹੀ ਮੰਦਭਾਗਾ ਇਨਸੀਡੈਂਟ ਸੀਗਾ, ਜਿਹਦੇ 'ਚ ਜਸਪ੍ਰੀਤ ਸਿੰਘ ਦੇ ਬਿਆਨ ਤੇ ਅ, ਅਸੀਂ ਅਰਾਊਂਡ ਸੱਤ ਅੱਠ ਬਾਈ ਨੇਮ ਔਰ ਵੀਹ ਪੱਚੀ ਅਨਆਇਡੈਂਟੀਫਾਈਡ ਤੇ ਨਿਆ- ਨਈਆਂ ਵਾਲਾ ਪੁਲਿਸ ਸਟੇਸ਼ਨ 'ਚ ਇੱਕ ਐਫ ਆਈ ਆਰ ਲੌਜ ਕੀਤਾ ਸੀ, ਜਿਹਦੇ 'ਚ ਕੰਪਲੇਂਟ ਸੀਗੀ ਕਿ ਨਸ਼ਾ ਰੋਕਣ ਦੇ ਪਿੱਛੇ ਜਿਹੜੇ ਅਕਿਊਜ਼ਡ ਹੈ, ਉਹਨਾਂ ਨੇ ਅੱਠ ਘਰਾਂ ਨੂੰ ਅੱਗ ਲਾਈ ਹੈ। ਉਹਦੇ 'ਚ ਹੁਣ ਤੱਕ ਅਸੀਂ ਸੋਲਾਂ ਅਕਿਊਜ਼ਡ ਫੜ ਚੁੱਕੇ ਹੈ ਤੇ ਇਹਦੇ 'ਚ ਉਹਨਾਂ ਨੇ ਜਿਹੜੀ ਵਹੀਕਲ ਯੂਜ਼ ਕੀਤੀ ਸੀ ਕ੍ਰਾਈਮ 'ਚ, ਜਿਹੜਾ ਪੈਟਰੋਲ ਕੈਨੀਆਂ ਲੈ ਕੇ ਆਏ ਸੀ, ਰੋਡਸ, ਤਲਵਾਰਾਂ ਔਰ ਇਹ ਸਾਰੀ ਚੀਜ਼ਾਂ ਕਾਫੀ ਰਿਕਵਰ ਕੀਤੀਆਂ। ਤੇ ਕੱਲ੍ਹ ਇਹਨਾਂ ਨੇ ਐਸਐਚਓ ਨੇ ਦੋ ਹੋਰ ਜਿਹੜੇ ਮੁਲਜ਼ਮ ਫੜੇ ਆ, ਉਹਨਾਂ ਤੋਂ ਜਿਹੜੇ ਅ, ਪਿੰਡ ਵਾਲੇ ਜਿਨ੍ਹਾਂ ਦੇ ਘਰਾਂ 'ਚ ਅੱਗ ਲੱਗੀ ਸੀ, ਉਹਨਾਂ ਨੇ ਅਲੈਜ ਕੀਤਾ ਸੀ ਕਿ ਸਾਡੇ ਘਰਾਂ ਦੇ ਸਿਲੰਡਰ, ਸਾਡੇ ਕਈਆਂ ਦੇ ਪਸ਼ੂ ਤੇ ਈਵਨ ਬੈਟਰੀਜ਼ ਘਰ ਦੀ ਚੋਰੀ ਹੋਈਆਂ। ਉਹਦੇ 'ਚ ਹੁਣ ਤੱਕ ਐਸਐਚਓ ਨਈਆਂ ਵਾਲੇ ਨੇ ਚਾਰ ਜਿਹੜੇ ਸਿਲੰਡਰ ਰਿਕਵਰ ਕਰ ਲਏ ਔਰ ਉਹਨੂੰ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਜੋ ਵੀ ਅ, ਅ, ਪਿੰਡ ਦੇ ਅਫੈਕਟਡ ਲੋਕ ਹੈ, ਉਹਨਾਂ ਦਾ ਸਮਾਨ ਚੋਰੀ ਹੋਇਆ, ਉਹਨਾਂ ਨੂੰ ਇਹਨਾਂ ਤੋਂ ਰਿਮਾਂਡ ਲੈ ਕੇ ਰਿਕਵਰ ਕਰਾਇਆ ਜਾਏ।
ਹੁਣ ਤੱਕ ਕਿੰਨੇ ਫੜੇ ਗਏ, ਕਿੰਨੇ ਬਾਕੀ ਰਹਿ ਗਏ?
ਹੁਣ ਤੱਕ ਜੀ ਸੋਲਾਂ ਫੜ ਲਏ ਹੈ ਤੇ ਨਾਲ ਦੇ ਨਾਲ ਜਿਵੇਂ ਜਿਵੇਂ ਅਸੀਂ ਫੜ ਰਹੇ, ਸਾਨੂੰ ਹੋਰ ਆਇਡੈਂਟੀਫਾਈ ਵੀ ਹੋ ਰਹੇ ਤੇ ਅਸੀਂ ਅ, ਵੱਧ ਤੋਂ ਵੱਧ ਇਹਨਾਂ ਨੂੰ ਅ, ਫੜ ਕੇ ਇਹਨਾਂ ਨੂੰ ਕਨਵਿਕਸ਼ਨ ਕਰਾਵਾਂਗੇ।
ਹੋਰ ਵੀ ਨੋਮੀਨੇਟ ਹੋਣ ਦੀ ਸੰਭਾਵਨਾ ਹੈ?
ਹਾਂਜੀ, ਹੁਣ ਜਿਹੜੇ ਅ, ਅੱਗੇ ਵੀ ਅਸੀਂ ਇਨੀਸ਼ੀਅਲੀ ਸੱਤ ਬਾਈ ਨੇਮ ਸੀਗੇ, but during course of investigation ਹੀ ਅਸੀਂ ਬਾਕੀ ਨੋਮੀਨੇਟ ਕੀਤੇ ਤੇ ਇਸੇ ਲਿੰਕ ਤੇ ਜੁੜਦੇ ਜਾਂਦੇ ਹੀ ਜਿਹੜੇ ਸੋਲਾਂ ਵਿਅਕਤੀ ਹੁਣ ਤੱਕ ਗਿਰ- ਗ੍ਰਿਫਤਾਰ ਕੀਤੇ ਜਾ ਚੁੱਕੇ।
ਹਾਲਾਤ ਕਿਵੇਂ ਨੇ ਉੱਥੋਂ ਪਿੰਡ ਦੇ?
ਹਾਲਾਤ ਜੀ ਪਹਿਲਾਂ ਨਾਲੋਂ, ਜਿਵੇਂ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਕਾਫੀ ਨੁਕਸਾਨ ਹੋਇਆ, ਉਹ ਦਿਖਦਾ ਵੀ ਹੈ ਜਾ ਕੇ। ਉਹਦੇ ਚ ਡੀਸੀ ਸਾਹਿਬ ਨੇ ਪਰ ਫੈਮਿਲੀ ਜਿਹੜੀ ਅੱਠ ਅਫੈਕਟਡ ਫੈਮਿਲੀਜ਼ ਹੈ, ਉਹਨਾਂ ਨੂੰ ਸੀਐਮ ਸਾਹਿਬ ਤੋਂ ਡੇਢ ਲੱਖ ਪਰ ਫੈਮਿਲੀ ਕੰਪਨਸੇਸ਼ਨ ਦਵਾਈ ਹੈ ਤੇ ਨਾਲ ਹੋਰ ਵੀ ਰਿਲੀਫ ਦਿੱਤਾ ਹੈ। ਤੇ ਜਿਹੜਾ ਸਿਨੈਰੀਓ ਉੱਥੇ ਅਸੀਂ ਕੱਲ੍ਹ ਵੀ ਫਲੈਗ ਮਾਰਚ ਕੱਢੀ ਸੀਗੀ ਔਰ ਰੂਟੀਨ 'ਚ ਅਸੀਂ ਜਾਰੀ ਰੱਖਾਂਗੇ। ਤੇ ਜਦੋਂ ਵੀ ਇਹਨਾਂ ਨੂੰ, ਮੈਂ ਆਪ ਵੀ ਮਿਲੀ ਹਾਂ ਫੈਮਿਲੀਜ਼ ਨੂੰ, ਪਰਸੋਂ ਮੈਨੂੰ ਸਾਰੇ ਮਿਲ ਕੇ ਗਏ, I have told them ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank you.